ਸੇਮ ਆ, ਤੇ ਅਸੀਂ ਆਏ ਵੀ ਰੀਲ ਦੇਖ ਕੇ ਹੀ ਆ।
ਜੈ ਮਾਤਾ ਦੀ ਦੋਸਤੋ, ਇਸੜਾ ਪਿੰਡ ਤੋਂ ਆਏ ਨੇ ਕੁਲਦੀਪ ਵੀਰ ਔਰ ਬੇਅੰਤ ਜੀ। ਇਹਨਾਂ ਨੇ ਲਿਆ 55 ਇੰਚ ਦਾ Google TV ਆਈ ਫਾਲਕਨ ਕੰਪਨੀ ਦਾ 55 ਇੰਚ, ਔਰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਲਗਾਇਆ ਵੀਰ ਜੀ ਨੂੰ। 30,000 ਤੋਂ ਵੀ ਨੀਚੇ ਲਗਾਇਆ ਆਪਾਂ ਨੇ, 30,000 ਤੋਂ ਵੀ ਨੀਚੇ, 30 ਔਰ 25 ਦੇ ਵਿਚਕਾਰ ਵਿਚਕਾਰ। ਇਹਨਾਂ ਨੂੰ ਨਾਲ ਜੋ ਕੰਪਨੀ ਦੀ ਸਕੀਮ ਚੱਲਦੀ ਸੀ, ਦੋ ਮਤਲਬ ਇੱਕ ਵਾਚ ਇੱਕ ਪ੍ਰੈਸ ਦੀ ਸਕੀਮ ਸੀ। ਇਹ ਕਹਿੰਦੇ ਪ੍ਰੈਸ ਨਹੀਂ ਲੈਣੀ, ਵਾਚਾਂ ਹੀ ਦੇ ਦਿਓ। ਦੋ ਦੋ ਵਾਚਾਂ ਦੇਤੀਆਂ। ਬਾਕੀ ਕੁਲਦੀਪ ਵੀਰ ਨੂੰ ਪੁੱਛਾਂਗੇ ਕਿ ਇੰਨੀ ਦੂਰ ਤੋਂ ਆਏ ਨੇ ਵੀਰ ਜੀ, ਲਗਭਗ ਮੇਰੀ ਖਿਆਲ 40 40 ਕਿਲੋਮੀਟਰ ਹੋਊਗਾ, 30 40 ਕਿਲੋਮੀਟਰ, 40 ਕਿਲੋਮੀਟਰ ਹੈਗਾ। 40 ਕਿਲੋਮੀਟਰ ਤੋਂ ਆਏ ਨੇ ਇਸੜਾ ਪਿੰਡ ਤੋਂ। ਬਹੁਤ ਦਿਲ ਨੂੰ ਵਧੀਆ ਲੱਗਦਾ, ਬਹੁਤ ਹੀ ਸਕੂਨ ਮਿਲਦਾ, ਇੰਨੀ ਦੂਰ ਤੋਂ ਕਸਟਮਰ ਆਉਂਦੇ ਨੇ। Thank you so ਮੱਚ ਹੈ ਜੀ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ।
ਜਿਵੇਂ ਰੀਲ 'ਚ ਦੇਖਦੇ ਹੋ ਉਵੇਂ ਹੀ ਹੈ?
ਹਾਂ, ਜਮੀ ਸੇਮ ਹੈ।
ਸੇਮ ਹੈ।
ਸੇਮ ਆ, ਤੇ ਅਸੀਂ ਆਏ ਵੀ ਰੀਲ ਦੇਖ ਕੇ ਹੀ ਆ, ਤੇ ਸਾਨੂੰ Phone ਕੀਤਾ, ਤੁਸੀਂ ਦੱਸਿਆ ਵੀ ਆ ਜਾਓ। ਜਿਹੜੀ ਗੱਲ ਤੁਸੀਂ Phone ਤੇ ਕਹੀ, ਉਹੀ ਗੱਲ ਇੱਥੇ ਹੋਈ ਆ।
ਕੀ ਬਾਤ!
ਇਸ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਇੰਨੀ ਸੇਵਾ ਕੀਤੀ। ਧੰਨਵਾਦ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।